ਜਦੋਂ ਬੱਚਾ ਜਨਮ ਲੈਂਦਾ, ਮਾਂ ਨੂੰ ਤਰਸਦਾ, ਮਾਂ ਬੱਚੇ ਨੂੰ ਤਰਸਦੀ ਆ।
ਕੋਈ ਸ਼ੱਕ
ਵੀਰ ਜੀ, ਮੇਰਾ ਵੀ ਉਹੀ ਹਾਲ ਆ, ਮੇਰੀ ਬੱਚੀ ਦਾ ਵੀ। ਅਸੀਂ ਇੱਕ ਦੂਜੇ ਲਈ ਇੰਨਾ ਤਰਸ ਚੁੱਕੇ ਆ ਨਾ ਕਿ ਮੇਰੀ ਮੰਮੀ ਸਾਂਭਦੇ ਨੇ ਬੱਚੀ ਨੂੰ। ਮੈਂ ਬਹੁਤ ਜ਼ਿਆਦਾ ਆਪਣੀ ਬੱਚੀ ਨਹੀਂ ਚੱਕ ਸਕਦੀ। ਜਦੋਂ ਬੱਚੀ ਚੱਕਦੀ ਆ ਵੀਰ ਜੀ, ਮੇਰੇ ਦਰਦ ਹੁੰਦਾ। ਮੈਂ ਮੈਂ ਦੱਸ ਨਹੀਂ ਸਕਦੀ ਮੈਂ ਆਪਣੀ ਬੱਚੀ ਨੂੰ ਕਿੰਨਾ ਤਰਸੀ ਪਈ ਆ ਚੱਕਣ ਨੂੰ, ਕਿਉਂਕਿ ਮੈਂ ਜਦੋਂ ਚੱਕਦੀ ਆ ਮੇਰੇ ਜਦੇ ਦਰਦ ਉੱਠ ਖੜਦਾ ਵੀਰ ਜੀ ਮਿਹਦੇ ਦੇ ਵਿੱਚ, ਤੇ ਮੇਰੇ ਪੇਟ ਦੇ ਵਿੱਚ ਪਾਣੀ ਭਰ ਚੁੱਕਾ ਆ ਤੇ ਡਾਕਟਰ ਨੇ ਮਨਾ ਕੀਤਾ ਹੈ ਬੱਚੇ ਨੂੰ ਦੁੱਧ ਪਿਆਉਣ ਤੋਂ।
ਵਾਹਿਗੁਰੂ।
ਮੈਂ ਇੱਕ ਹੱਥ ਜੋੜ ਕੇ ਹੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਵੀਰ ਜੀ, ਭੈਣ ਜੀ, ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰੋ ਤਾਂ ਕਿ ਮੇਰੀ ਮਦਦ ਹੋ ਸਕੇ, ਮੈਂ ਆਪਣੀ ਬੱਚੀ ਨੂੰ ਆਪਣੀ ਛਾਤੀ ਨਾਲ ਲਾ ਸਕਾਂ ਤੇ ਮੇਰਾ ਵਧੀਆ ਇਲਾਜ ਹੋ ਸਕੇ। ਬਸ ਵੀਰ ਜੀ, ਮੈਂ ਤਾਂ ਇਹੀ ਅਰਦਾਸ ਕਰਾਂਗੀ।
ਕੋਈ ਨਹੀਂ ਮੇਰੀ।
ਮੇਰਾ ਨਾਮ ਵੀਰ ਜੀ ਅਮਨਦੀਪ ਕੌਰ ਹੈ।
ਅਮਨਦੀਪ ਕੌਰ। ਭੈਣੇ, ਤੁਹਾਨੂੰ ਕੀ ਦਿੱਕਤ ਹੋ ਗਈ? ਸ਼ੁਰੂ ਤੋਂ ਲੈ ਕੇ ਦੱਸਿਓ ਜੀ, ਕਿੱਦਾਂ ਕਿੱਦਾਂ ਕੀ ਹੋਇਆ ਜੀ?
ਸ਼ੁਰੂ ਤੋਂ ਵੀਰ ਜੀ ਦੋ ਅਗਸਤ ਨੂੰ ਬੱਚੀ ਹੋਈ।
ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਵੀਰ ਜੀ ਮੇਰੇ ਪੱਥਰੀਆਂ ਦਾ ਦਰਦ ਉੱਠ ਖੜਿਆ।
ਜੀ।
ਤੇ ਉਸ ਤੋਂ ਬਾਅਦ ਬਸ ਵੀਰ ਜੀ ਕਦੇ ਕੇ ਹੋਸਪਿਟਲ, ਕਦੇ ਕੇ ਕਦੇ ਕਿਹੜੇ ਹੋਸਪਿਟਲ, ਤੇ ਸੂਈਆਂ ਇੰਨੀਆਂ ਲੱਗ ਚੁੱਕੀਆਂ, ਮੈਂ ਦੱਸ ਨਹੀਂ ਸਕਦੀ।
ਜੀ।
ਮੈਂ ਬਹੁਤ ਜ਼ਿਆਦਾ ਮੁਸ਼ਕਲ ਦੇ ਵਿੱਚ।
ਹੁਣ ਤੁਹਾਡੇ ਪੇਟ ਦੇ ਵਿੱਚ ਵੀ ਪਾਣੀ ਭਰਿਆ ਹੋਇਆ?
ਹਾਂਜੀ, ਪੇਟ ਦੇ ਵਿੱਚ ਪਾਣੀ ਭਰਿਆ ਹੋਇਆ, ਮੈਦਾ ਸਾਰਾ ਬਲੋਕ ਹੋ ਚੁੱਕਾ ਹੈ।
ਤੁਹਾਡਾ ਪੇਟ ਦੇ ਵਿੱਚ ਪਾਣੀ ਭਰਿਆ ਹੋਇਆ, ਮਿਹਦਾ ਬਲੌਕ ਹੋ ਗਿਆ।
ਹਾਂਜੀ।
ਹੋਰ ਕੀ ਦਿੱਕਤ ਹੈ ਜੀ? ਫੂਡ ਪਾਈਪ ਦੀ ਕੀ ਦਿੱਕਤ ਹੈ ਜੀ?
ਹੋਰ ਫੂਡ ਪਾਈਪ 'ਚ ਵੀਰ ਜੀ ਪੱਥਰੀ ਨੇ, ਪੱਥਰੀ ਆ ਫੂਡ ਪਾਈਪ 'ਚ, ਉਹ ਵੀ ਬਲੋਕ ਹੋ ਚੁੱਕੀ ਹੈ ਵੀਰ ਜੀ।
ਉਹ ਵੀ ਬਲੌਕ ਹੋ ਚੁੱਕੀ ਤੁਹਾਡੀ ਫੂਡ ਪਾਈਪ।
ਤੇ ਖਾ ਪੀ ਵੀਰ ਜੀ ਮੈਂ ਨਹੀਂ ਸਕਦੀ, ਸਿਰਫ ਲਿਕੁਇਡ ਚੀਜ਼ਾਂ ਜਿਵੇਂ ਪਾਣੀ ਹੋ ਗਿਆ, ਸਿੰਪਲ ਨਾਰੀਅਲ ਪਾਣੀ ਹੋ ਗਿਆ ਤੇ ਖਿਚੜੀ ਆ, ਉਹ ਵੀ ਵੀਰ ਜੀ ਅੱਜ ਕਿਹਾ ਡਾਕਟਰ ਨੇ, ਫਸਟ ਟਾਈਮ ਖਾਧੀ ਆ। ਰੋਟੀ ਖਾਧੀ ਨੂੰ ਵੀਰ ਜੀ ਵੀਹ ਪੱਚੀ ਦਿਨ ਹੋ ਗਏ ਮੈਨੂੰ।
ਭੈਣੇ, ਵੀਹ ਪੱਚੀ ਦਿਨ ਤੋਂ ਤੁਸੀਂ ਬਿਮਾਰ ਪਏ ਹੋ, ਹਲੇ ਦੋ ਮਹੀਨਿਆਂ ਦੀ ਤੁਹਾਡੀ ਨਿੱਕੀ ਜਿਹੀ ਗੁੜੀ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਇਹ ਛੋਟੀ ਜਿਹੀ ਬੱਚੀ ਦਾ ਵਾਸਤਾ, ਜੇ ਮੇਰੀ ਵੀਡੀਓ ਇਨਸਾਨਾਂ ਤੱਕ ਪਹੁੰਚ ਰਹੀ ਹੈ, ਜਿਨ੍ਹਾਂ ਦੇ ਵਿੱਚ ਇਨਸਾਨੀਅਤ ਹੈ ਨਾ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਛੋਟੀ ਜਿਹੀ ਬੱਚੀ ਦੀ ਮਾਂ ਇਸ ਟਾਈਮ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਹੈ। ਸੀਐਮਸੀ ਹਸਪੀਟਲ ਦੇ ਵਿੱਚ ਅਸੀਂ ਖੜੇ ਹੋਏ ਹਾਂ ਲੁਧਿਆਣਾ ਦੇ ਵਿੱਚ। ਸਾਨੂੰ ਪਰਿਵਾਰ ਦਾ ਫੋਨ ਆਇਆ ਕਿ ਪਰਿਵਾਰ ਦੀ ਇੰਨੀ ਜ਼ਿਆਦਾ ਮੰਦੀ ਹਾਲਤ ਹੋ ਗਈ ਹੈ ਵੀ ਆਪਦਾ ਜੋ ਕੁਝ ਵੇਚ ਸਕਦੇ ਸੀ, ਗਹਿਣੇ ਕਰ ਸਕਦੇ, ਸਭ ਕੁਝ ਗਹਿਣੇ ਧਰਤਾ ਤੇ ਇੱਕ ਮਾਂ ਆਪਦੀ ਬੱਚੀ ਨੂੰ ਆਪਦੀ ਝੋਲੀ 'ਚ ਪਾਉਣ ਨੂੰ ਤਰਸੀ ਹੋਈ ਹੈ। ਡਾਕਟਰਾਂ ਨੇ ਕਹਿਤਾ ਵੀ ਦੁੱਧ ਨਹੀਂ ਪਿਆ ਸਕਦੀ। ਅਗਸਤ ਦੇ ਵਿੱਚ ਜਿਹੜੀ ਬੱਚੀ ਹੋਈ ਹੈ, ਤਕਰੀਬਨ ਹਾਲੇ ਬੱਚੀ ਦੋ ਮਹੀਨਿਆਂ ਦੀ ਬੱਚੀ ਹੈ ਇਹ, ਜਿਹਦੀ ਮਾਂ ਇਸ ਟਾਈਮ ਆਪਦੀ ਜ਼ਿੰਦਗੀ ਮੌਤ ਨਾਲ ਲੜਦੀ ਪਈ ਹੈ। ਫੂਡ ਪਾਈਪ ਦੇ ਵਿੱਚ ਸਮੱਸਿਆ ਆ ਗਈ, ਪੇਟ ਦੇ ਵਿੱਚ ਪਾਣੀ ਭਰ ਗਿਆ, ਹਾਲਾਤ ਬਹੁਤ ਮਾੜੇ ਨੇ। ਜਿਹੜਾ ਭੈਣ ਦਾ ਘਰ ਵਾਲਾ, ਉਹਦਾ ਨਾਮ ਵਾਹਿਗੁਰੂ ਸਿੰਘ ਹੈ ਤੇ ਉਹ ਵੀਰ ਰੋਇਲ ਲਿੰਮੂ ਵਾਲੇ ਆ ਜਿਹੜੇ ਮੁੱਲਾਪੁਰ ਦਾਖਾ ਦੇ ਵਿੱਚ ਆ, ਉੱਥੇ ਡਰਾਈਵਰੀ ਕਰਦਾ ਉਹਨਾਂ ਦੀ। ਤੇ ਘਰ ਦੇ ਹਾਲਾਤ ਇੰਨੇ ਕੁ ਜ਼ਿਆਦਾ ਮਾੜੇ ਆ ਵੀ ਜਿਹੜਾ ਹਸਪਤਾਲ ਵਾਲਿਆਂ ਨੇ ਬਿੱਲ ਦਿੱਤਾ, ਕਿੱਥੇ ਭੈਣ ਜੀ ਉਹ ਬਿੱਲ ਦੀਆਂ ਪਰਚੀਆਂ ਕਿੱਥੇ ਆ ਜੀ?
ਇਹ ਹਸਪਤਾਲ ਦਾ ਬਿੱਲ ਹੈ ਪਚੱਤਰ ਹਜ਼ਾਰ ਰੁਪਈਆ ਹਸਪਤਾਲ ਦਾ ਬਿੱਲ ਬਣ ਚੁੱਕਿਆ, ਹਜੇ ਭੈਣ ਦਾ ਇਲਾਜ ਵਿੱਚੇ ਪਿਆ ਹੋਇਆ। ਪਚੱਤਰ ਹਜ਼ਾਰ ਰੁਪਈਆ ਹਸਪੀਟਲ ਦਾ ਬਿੱਲ ਹੈ ਤੇ ਦੱਸੋ ਇਹ ਗਰੀਬ ਪਰਿਵਾਰ ਕਿੱਥੋਂ ਬਿੱਲ ਦਊਗਾ ਇਹਨਾਂ ਦਾ? ਡਾਕਟਰ ਨੇ ਅੱਗੇ ਦਾ ਇਲਾਜ ਕੀ ਦੱਸਿਆ ਭੈਣੇ ਤੈਨੂੰ?
ਅੱਗੇ ਦਾ ਇਲਾਜ ਵੀਰ ਜੀ ਅਲਟਰਾਸਾਊਂਡ ਹੋਊਗੀ, ਉਸ ਤੋਂ ਬਾਅਦ ਫਾਈਨਲ ਕਰਨਗੇ ਕਿਵੇਂ ਇਲਾਜ ਹੋਵੇਗਾ।
ਵੀ ਇਹਦਾ ਆਪਰੇਸ਼ਨ ਹੁੰਦਾ ਜਾਂ ਕੀ ਹੁੰਦਾ ਜਾਂ ਕਿਸ ਤਰੀਕੇ ਨਾਲ?
ਹਾਂਜੀ, ਜਿਵੇਂ ਵੀਰ ਜੀ ਹੁਣ ਪੇਟ ਦੇ ਵਿੱਚ ਪਾਣੀ ਭਰ ਚੁੱਕਿਆ ਆ, ਇਹ ਨਹੀਂ ਪਤਾ ਹੁਣ ਪਾਈਪ ਲਾ ਕੇ ਕੱਢਣਗੇ ਪਾ- ਪਾਣੀ ਜਾਂ ਜਿਵੇਂ ਦਵਾਈਆਂ ਦੇ ਨਾਲ ਸੁਕਾਉਣਗੇ, ਹੁਣ ਡਾਕਟਰ ਡਿਸਾਈਡ ਕਰਨਗੇ।
ਤੇ ਇਹ ਪਚੱਤਰ ਹਜ਼ਾਰ ਰੁਪਏ ਦਾ ਬਿੱਲ ਹੁਣ ਤੱਕ ਦਾ ਬਣਿਆ
ਹਾਂਜੀ ਵੀਰ ਜੀ, ਅਸੀਂ ਸਤਾਈ ਤਰੀਕ ਤੋਂ ਲੈ ਕੇ ਅੱਜ ਦੇਖ ਲਓ ਕਿੰਨੀ ਤਰੀਕ ਹੋ ਗਈ ਹੈ।
ਜੀ।
ਉਹ ਇਹ ਇਹਨਾਂ ਦਿਨਾਂ ਦਾ ਹੀ ਬਿੱਲ ਆ ਪਚੱਤਰ।
ਸੰਗਤ ਜੀ, ਜੇ ਤੁਸੀਂ ਇਹ ਤਰੀਕ ਨੋਟ ਕਰ ਰਹੇ ਹੋ ਤੇ ਦੋ ਦਸ ਦੋ ਹਜ਼ਾਰ ਚੌਵੀ ਤੱਕ ਦਾ ਬਿੱਲ ਇਹਨਾਂ ਦਾ ਪਚੱਤਰ ਹਜ਼ਾਰ ਬਣਿਆ। ਐਡਵਾਂਸ ਪੰਜ ਹਜ਼ਾਰ ਰੁਪਇਆ ਤੁਸੀਂ ਜਮ੍ਹਾਂ ਕਰਾਇਆ ਸੀ, ਇਸ ਤੋਂ ਜ਼ਿਆਦਾ ਪੈਸੇ ਇਕੱਠੇ ਨਹੀਂ ਹੋਏਗੇ।
ਹਾਂਜੀ ਵੀਰ ਜੀ। ਨਹੀਂ ਵੀਰ ਜੀ, ਰਿਸ਼ਤੇਦਾਰ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਮੂੰਹ ਮੋੜ ਜਾਂਦੇ ਆ ਜਦੋਂ ਬੰਦਾ ਮੁਸ਼ਕਲ ਦੇ ਵਿੱਚ ਹੁੰਦਾ।
ਮੇਰੀ ਸੰਗਤ ਅੱਗੇ ਨਾ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਤੜਫ ਦੀ ਮਾਂ ਨੂੰ ਨਾ, ਕਿਉਂਕਿ ਉਹਦੇ ਮਨ ਦੇ ਵਿੱਚ ਜੋ ਭਰਿਆ ਹੋਇਆ ਇਹਨੂੰ ਇੱਕ ਮਾਂ ਹੀ ਸਮਝ ਸਕਦੀ ਹੈ। ਪਿਆਰ ਭਰਿਆ ਹੋਇਆ ਆਪਦੀ ਬੱਚੀ ਦੇ ਲਈ, ਆਪਦੀ ਬੱਚੀ ਦੇ ਲਈ ਵਿਰਲਾਪ ਭਰਿਆ ਹੋਇਆ ਵੀ ਕਿਸ ਦਿਨ ਕਦੋਂ ਉਹ ਦਿਨ ਆਊਗਾ ਕਿ ਮੈਂ ਆਪਦੀ ਬੱਚੀ ਨੂੰ ਗੋਦੀ ਚੱਕ ਲੂੰਗੀ ਤੇ ਉਹਨੂੰ ਆਪਦੀ ਛਾਤੀ ਨਾਲ ਲਾ ਲੂੰਗੀ। ਹੱਥ ਜੋੜ ਕੇ ਬੇਨਤੀ ਹੈ ਵੀ ਨਿੱਕੀ ਜਿਹੀ ਬੱਚੀ ਹੈ, ਨਾਲ ਉਹਦੀ ਦਾਦੀ ਹੈ, ਹੱਥ ਜੋੜ ਕੇ ਗੁਰਸਿੱਖ ਪਰਿਵਾਰ ਹੈ ਔਰ ਤੁਹਾਡੇ ਤੋਂ ਮਦਦ ਮੰਗ ਰਿਹਾ ਕਿ ਸਾਡਾ ਪਰਿਵਾਰ ਦਾ ਜਿਹੜੀ ਬੱਚੀ ਨੂੰ ਉਹਦੀ ਮਾਂ ਨਾਲ ਮਿਲਾ ਦਿਓ। ਮਾਂ ਦੇ ਪੇਟ ਦੇ ਵਿੱਚ ਪਾਣੀ ਭਰਿਆ ਹੋਇਆ, ਹਾਲਾਤ ਕਿੰਨੇ ਮਾੜੇ, ਵੇਖੋ ਕਿੰਨੀ ਮਾਸੂਮ ਬੱਚੀ, ਦੋ ਮਹੀਨਿਆਂ ਦੀ ਇਹ ਬੱਚੀ ਹੈ, ਦੋ ਮਹੀਨੇ ਹੋਏ
ਸਾਰੀ ਰਾਤ ਇਹਨੂੰ ਚੱਕ ਕੇ ਰੋਂਦੀ ਰਾਤ ਨੂੰ ਬਹੁਤ ਮਾਂ ਨੂੰ ਮਿਸ ਕਰਦੀ।
ਵੀ ਉਹ ਚਾਹੁੰਦੀ ਹੈ ਵੀ ਮੈਨੂੰ ਮੇਰੀ ਮਾਂ ਕੋਲੇ ਭੇਜੋ, ਕਿਉਂਕਿ ਬੱਚੀ ਹੱਥ ਪਛਾਣ ਲੈਂਦੀ ਹੈ ਕਿਹਦਾ ਹੱਥ।
ਸਾਰੀ ਰਾਤ ਖੜੀ ਨੂੰ ਚੱਲ ਤੁਸੀਂ ਮੇਰੇ ਨੂੰ ਪੁੱਛ ਸਕਦੇ ਹੋ।
ਵਾਹਿਗੁਰੂ। ਮਾਤਾ ਜੀ, ਕੋਈ ਬੈਂਕ ਦਾ ਖਾਤਾ ਹੈ ਤੁਹਾਡੇ ਕੋਲੇ ਜੀ? ਕੀ ਨਾਮ ਤੇ ਹੈ ਜੀ ਬੈਂਕ ਦਾ ਖਾਤਾ? ਇਦਾਂ ਹੀ ਦੱਸ ਦਿਓ, ਕੋਈ ਗੱਲ ਨਹੀਂ, ਉਹ ਬਾਅਦ 'ਚ ਤੁਸੀਂ ਮੈਨੂੰ WhatsApp ਕਰ ਦਿਓ।
ਵਾਹਿਗੁਰੂ ਸਿੰਘ।
ਵਾਹਿਗੁਰੂ ਸਿੰਘ ਦੇ ਨਾਮ ਤੇ ਜੀ। ਤੇ ਕਿਹੜੀ ਬੈਂਕ ਦਾ ਖਾਤਾ ਤੁਹਾਡਾ? ਵਾਹਿਗੁਰੂ ਸਿੰਘ ਤੁਹਾਡੇ ਕੀ ਲੱਗਦੇ ਆ ਜੀ? ਇਹਨਾਂ ਦੇ ਪਤੀ ਨੇ ਜਿਹੜੇ ਮੁੱਲਾਪੁਰ ਦਾਖਾ ਰੋਇਲ ਲਿਮੋ ਵਾਲਿਆਂ ਦੇ ਕੰਮ ਕਰਦੇ ਆ ਜੀ। State bank of India ਦਾ ਖਾਤਾ। ਅਸੀਂ ਸਕਰੀਨ ਤੇ ਇੱਕ ਖਾਤਾ ਪਾਵਾਂਗੇ ਭੈਣ ਦੇ ਪਤੀ ਦਾ, ਜਿਹਦਾ ਨਾਮ ਹੈ ਵਾਹਿਗੁਰੂ ਸਿੰਘ। ਜਿਹੜਾ ਐਡਰੈਸ ਕੀ ਹੈ ਭੈਣ ਜੀ ਤੁਹਾਡਾ, ਪੂਰਾ ਘਰ ਦਾ ਐਡਰੈਸ ਤੁਸੀਂ ਮਾੜਾ ਜਿਹਾ ਬੋਲ ਕੇ ਦੱਸ ਦਿਓ ਜੀ ਆਪਦੇ ਵੱਲੋਂ।
ਵਾਹਿਗੁਰੂ ਸਿੰਘ ਸਨ of Gurdeep Singh, ਪਿੰਡ ਅੱਬੂਵਾਲ।
ਅੱਬੂਵਾਲ ਜੀ, ਜ਼ਿਲ੍ਹਾ ਕਿਹੜਾ ਪੈਂਦਾ ਤੁਹਾਨੂੰ?
ਹਾਂਜੀ, ਲੁਧਿਆਣਾ।
ਲੁਧਿਆਣਾ ਹੀ ਜ਼ਿਲ੍ਹਾ ਪੈਂਦਾ। ਕਿੰਨੇ ਦਿਨਾਂ ਤੋਂ ਇੱਥੇ ਦਾਖਲ ਹੋ ਤੁਸੀਂ ਸੀਐਮਸੀ?
ਇੱਥੇ ਅਸੀਂ ਸਤਾਈ ਤਰੀਕ ਤੋਂ ਆਏ ਹੋਏ ਜੀ।
ਸਤਾਈ ਤਰੀਕ ਤੋਂ ਆਏ
ਵੈਸੇ ਸਾਨੂੰ ਡੇਢ ਮਹੀਨਾ ਹੋ ਗਿਆ ਹਸਪਤਾਲ ਨੂੰ।
ਲੈ ਕੇ ਭੱਜੇ ਫਿਰਦੇ ਹੋ ਤੁਸੀਂ ਲੈ ਕੇ।
ਹਾਂਜੀ, ਸਾਨੂੰ ਕੋਈ ਰਾਹ ਹੀ ਨਹੀਂ ਮਿਲਿਆ ਹੈਗਾ। ਜਦੋਂ ਹੁਣ ਅਸੀਂ ਇੱਥੇ ਆਏ, ਸਾਡੇ ਵੱਸੋਂ ਬਾਹਰ।
ਭੈਣ ਸੀਐਮਸੀ ਹਸਪੀਟਲ ਦੇ ਵਿੱਚ ਦਾਖਲ ਹੈ, ਹਰ ਚੀਜ਼ ਤੁਹਾਨੂੰ ਅਵੇਲੇਬਲ ਕਰਵਾ ਦੇਵਾਂਗੇ। ਇਹਨਾਂ ਦੀ ਜਾਣਕਾਰੀ, ਇਹਨਾਂ ਦਾ personal mobile number, account number ਤੁਹਾਡੀ ਸਕਰੀਨ ਤੇ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਪਰਿਵਾਰ ਦੀ ਮਦਦ ਦੇ ਲਈ ਅੱਗੇ ਜ਼ਰੂਰ ਆਉਣਾ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।